ਹੇ ਯਹੋਵਾ, ਤੂੰ ਆਪਣੇ ਕ੍ਰੋਧ ਨਾਲ ਮੈਨੂੰ ਦਬਕਾ ਨਾ ਦੇ, ਨਾ ਆਪਣੇ ਤੇਜ਼ ਕੋਪ ਨਾਲ ਮੈਨੂੰ ਤਾੜ। ਹੇ ਯਹੋਵਾ, ਮੇਰੇ ਉੱਤੇ ਦਇਆ ਕਰ, ਕਿਉਂ ਜੋ ਮੈਂ ਕੁਮਲਾ ਰਿਹਾ ਹਾਂ। ਹੇ ਯਹੋਵਾ, ਮੈਨੂੰ ਚੰਗਿਆਂ ਕਰ, ਕਿਉਂ ਜੋ ਮੇਰੀਆਂ ਹੱਡੀਆਂ ਵਿਆਕੁਲ ਹਨ। ਮੇਰੀ ਜਾਨ ਵੀ ਅਤ ਵਿਆਕੁਲ ਹੈ, ਅਤੇ ਤੂੰ ਯਹੋਵਾ ਕਦੋਂ ਤੀਕ? ਹੇ ਯਹੋਵਾ, ਮੁੜ ਆ, ਮੇਰੀ ਜਾਨ ਨੂੰ ਛੁਡਾ, ਆਪਣੀ ਦਇਆ ਦੇ ਕਾਰਨ ਮੈਨੂੰ ਬਚਾ। ਕਿਉਂ ਜੋ ਮੌਤ ਵਿੱਚ ਤੇਰਾ ਸਿਮਰਨ ਨਹੀਂ, ਪਤਾਲ ਵਿੱਚ ਕੌਣ ਤੇਰਾ ਧੰਨਵਾਦ ਕਰੇਗਾ? ਮੈਂ ਧਾਹਾਂ ਮਾਰਦਾ ਮਾਰਦਾ ਥੱਕ ਗਿਆ। ਸਾਰੀ ਰਾਤ ਮੈਂ ਆਪਣੇ ਵਿਛਾਉਣੇ ਉੱਤੇ ਹੜ੍ਹ ਵਗਾ ਲੈਂਦਾ ਹਾਂ। ਆਪਣੇ ਹੰਝੂਆਂ ਨਾਲ ਮੈਂ ਆਪਣਾ ਮੰਜਾ ਭਿਉਂਦਾ ਹਾਂ। ਮੇਰੀਆਂ ਅੱਖਾਂ ਸੋਗ ਦੇ ਮਾਰੇ ਗਲ ਗਈਆਂ, ਉਹ ਮੇਰੇ ਵਿਰੋਧੀਆਂ ਦੇ ਕਾਰਨ ਚੂਨੀਆਂ ਹੋ ਗਈਆਂ ਹਨ। ਹੇ ਤੁਸੀਂ ਸਾਰੇ ਕੁਕਰਮੀਓ, ਮੇਰੇ ਕੋਲੋਂ ਦੂਰ ਹੋ ਜਾਓ, ਕਿਉਂ ਜੋ ਯਹੋਵਾ ਨੇ ਮੇਰੇ ਰੋਣ ਦੀ ਆਵਾਜ਼ ਸੁਣ ਲਈ ਹੈ। ਯਹੋਵਾ ਨੇ ਮੇਰੀ ਬੇਨਤੀ ਸੁਣ ਲਈ ਹੈ। ਯਹੋਵਾ ਮੇਰੀ ਪ੍ਰਾਰਥਨਾ ਕਬੂਲ ਕਰੇਗਾ। ਮੇਰੇ ਸਾਰੇ ਵੈਰੀ ਲੱਜਾਵਾਨ ਔਰ ਅਤ ਵਿਆਕੁਲ ਹੋਣਗੇ। ਉਹ ਮੁੜ ਜਾਣਗੇ ਅਤੇ ਅਚਨਚੇਤ ਲੱਜਾਵਾਨ ਹੋ ਜਾਣਗੇ। ਆਮੀਨ।